ਅਮਰitsar ਕਮਿਸ਼ਨਰ ਰੇਡ ਪੁਲਿਸ ਨੇ ਖੂਫੀਆ ਜਾਣਕਾਰੀ ਤੇ ਕਾਰਵਾਈ ਕਰਦੇ ਹਾਂ ਪਾਕਿਸਤਾਨ ਆਧਾਰਿਤ ਨਸ਼ਾ ਤਸਕਰ ਨਾਲ ਜੁੜੇ ਦੋ ਵੱਡੇ ਡਰੱਗ ਸਪਲਾਈ ਮਾਡਿਊਲ ਦਾ ਪਰਦਾਫਾਸ਼ ਕਰਕੇ ਦੋਸ਼ੀਆਂ ਦੇ ਕੋਲੋਂ 2.815 ਗ੍ਰਾਮ ਆਈਸ ਬ੍ਰਾਮਤ ਕੀਤੀ ਹੈ ਜਿਸ ਦੀ ਕੀਮਤ ਬਾਜ਼ਾਰ ਦੇ ਵਿੱਚ ਕਰੋੜਾਂ ਵਿੱਚ ਹੈ ਇਸ ਮੌਕੇ ਤੇ ਅਮਰitsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਉੱਤਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਨਾਰਕੋ ਕਾਰਟਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮੱਗਲਰ ਫੜੇ ਗਏ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਟਾਫੇਟਾਮਾਈਨ ਜਿਹਨੂੰ ਕਹਿੰਦੇ ਆ ਉਹ ਬਰਾਮਦ ਹੋਈ ਹੈ ਦੋਨੇ ਜਿਹੜੀਆਂ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕਾਉਂਟਰਾਬੈਂਡ ਹੈ ਇਹ ਡਰੋਨ ਰਾਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜੇ ਚਗੁਰਸੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਹੈ ਗੇਟਕੀਮਾ ਅਗਹਿਰੀਏ ਚ ਬਲਜੀਤ ਸਿੰਘ ਗੁਰਨਾਨਪੁਰਾ ਅੰਮ੍ਰਿਤਸਰ ਗੁਰਨਾਨਕਪੁਰਾ ਅੰਮ੍ਰਿਤਸਰ ਦਾ ਇਹ ਲੇਬਰ ਦਾ ਕੰਮ ਕਰਾਇਆ ਮਕਬੂਲਪੁਰੇ ਤੋਂ ਅਰੈਸਟ ਹੋਇਆ ਇਹਦੇ ਜਿਹੜਾ ਬੈਕਗ੍ਰਾਉਂਡ ਏਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾ ਜੋ ਕੰਮ ਕੀਤਾ ਹੈ ਇਨਸਪੈਕਟਰ ਮਨਜੀਤ ਕੋਰ ਐਸਐਚਓ ਗੇਟਕੀਮਾ ਇਨਸਪੈਕਟਰ ਮੋਹਨਦੀਪ ਸਾਡੇ ਇਨਸਪੈਕਟਰ CIA ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ACP ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ACP ਇਨਵੈਸਟੀਗੇਸ਼ਨ ਹਰਮਿੰਦਰ ਔਰ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ DCP ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਹਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਐਲਮੀਨੇਟ ਕੀਤਾ ਹੈ ਮੈਟਾਫੈਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹਿਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੁੰਦੀ ਹੈ। ਤੋਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ ਦਈਏ ਤਾਂ 56 ਟਾਈਮਸ ਕਮਰਸ਼ੀਅਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ। 56.3 ਟੂ ਬੀ ਪ੍ਰੈਸਾਈਸ। ਉਹਨੇ ਵਾਰੀ ਮਤਲਬ ਪੰਜਾਬ ਗ੍ਰਾਮ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੇਟਾਮਾਈਨ ਜਿਹੜੀ ਹੈ ਇਹ ਡਰਗ ਹਿਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਮਗਰਸ ਦਾ ਜਿਹੜੇ ਇਸ ਸ਼ਰਾਰਤੀ ਕ੍ਰਿਮੀਨਲ ਅੰਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਉਹਦੇ ਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹਿਰੋਇਨ ਤਾਂ ਜਿਹੜੀ ਹੈ ਡੈਰੀਵੇਟਿਵ ਹੈ ਆਪੀਓਇਡ ਦੀ ਕਿੰਦਾ ਦੇ ਵਿੱਚ ਲਾਉਣੇ ਪੈਣਗੇ ਹੋਰ ਕਰਨਗੇ ਚੁੱਪ ਕਰਕੇ ਲੈਬ ਚ ਬਣਾ ਕੇ ਬੰਦੇ ਨੂੰ ਵਰਤਰੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਮੁਲਕਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਫੜੀ ਸੀਗੀ ਉਦੋਂ ਵੀ ਹੁਣ ਐਤਕੀ ਵੀ 19 ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰਪੋਲਿਟਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੇ ਰੇਵ ਪਾਰਟੀਆਂ ਸੋ कॉल्ड ਹੈਗੀਆਂ ਉਹਨਾਂ ਚ ਯੂਜ਼ ਇਹ ਚ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ ਚ ਕਰ ਰਹੇ ਆ ਸੋ ਥੈਟ ਇਹਨਾਂ ਦੇ ਲਿੰਕੇਜਸ ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆ ਉਮਰੇ ਸਾਡੇ ਉਹ ਰੀਅਲੀ ਰਿਪੋਰਟ ਹੀ ਹਾਲੀਆਂ ਪਤਾ ਨਹੀਂ ਮੈਂ ਤਾਂ ਸੁਣੀ ਨਹੀਂ ਜੀ ਬਟ মেট্রোপੋਲੀਟਨ ਵੱਡੇ ਸ਼ਹਿਰਾਂ ਦਾ ਡੈਫੀਨਿਟਲੀ ਕਹਿ ਰਹੇ ਨੇ ਜੀ ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਜੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ ਜਿਹੜੇ ਹੈਰਨਪੁਰ ਵਾਲੇ ਸੀਗੇ ਬਹੁਤ ਸਾਰਿਆਂ ਨੂੰ ਤੁਸੀਂ ਦਾਖਲ ਵੀ ਪਾਇਆ ਉਨ੍ਹਾਂ ਦੇ ਵਿੱਚ ਆਈਸਕੂ ਪੀਣ ਵਾਲੇ ਹੈਗੇ ਸੀਗੇ ਤੇ ਕੰਬਰੀਜ ਮਿਲੇ ਸੀ ਆਈ ਸਾਡਾ ਬਹੁਤ ਘੱਟ ਮਿਲਿਆ ਜੀ ਬਟ ਇਹ ਨਵਾਂ ਟ੍ਰੈਂਡ ਆਪਾਂ ਸਮਝ ਸਕਦੇ ਆ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਆ ਸਬਸਟੀਟੂਟ ਟੂ ਹੇਰੋਇਨ ਉਹ ਜੋ අපਾਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ ਉਹਦਾ ਵੀ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟੂਟ ਲੱਭ ਰਹੇ ਜਲਦੀ ਜਿਹੜੇ ਨਾਰਕੋਸ ਮਗਲਵਜ਼ ਨੇ ਉਹਦਾ ਇਹ ਇਫੈਕਟ ਹੁੰਦਾ ਕਿ ਬਾਰ-ਬਾਰ ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਤੇ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿਹੜੀ ਕਿ ਬਹੁਤ ਇੰਪੋਰਟੈਂਟ ਹੈ ਔਰ ਜਿਹੜੀ ਮਤਲਬ ਆਪਾਂ ਸਮਝਦੇ ਆ ਕਿ ਨਸ਼ਾ ਹੈ ਉਹ ਬਹੁਤ ਤਿੱਖਾ ਹੈ ਜਿਸ ਨਾਲ ਉਹਦੇ ਸਬੰਧ ਕਿਹੜੇ ਜੁੜੇ ਹੋਣਗੇ ਕੜਨੀ ਤੋਂ ਜਿਵੇਂ ਵੱਡੀਆਂ ਪਾਰਟੀਆਂ ਜਿਵੇਂ ਦੇ ਸਿਰ ਉੱਤੇ ਲੋਕੀ ਉਸ ਦੇ ਵਿੱਚ ਵੱਡੇ ਨਾਮ ਹੋ ਸਕਦੇ ਜਿਹੜੇ ਹੁੰਦੇ ਆ ਆਪਣੇ ਮੋਸਟ ਲਾਈਕਲੀ ਕੀ ਹੁੰਦਾ ਕਿ ਅੱਪਾ ਇਹ ਡਰੱਗ ਰੂਟ ਦੇ ਉੱਤੇ ਪੈਂਦੇ ਆ ਅੰਮ੍ਰਿਤਸਰ ਬਾਰਡਰ ਹੈ ਤਰਨਤਾਰ ਨੇਰੀਆ ਇਥੋਂ ਅੱਗੇ ਵੀ ਜਾਂਦੀ ਹੈ ਟੂਵਰਡਸ ਨਿਊ ਡੈਲੀ ਐਂਡ ਬੰਬੇ ਵੱਡੇ ਸ਼ਹਿਰਾਂ 'ਚ ਵੀ ਜਾਂਦੀ ਹੈ ਟਰੱਕ ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ ਸੋ ਅਜੇ ਦੀ ਪੁੱਛਗਿੱਛ ਜਾਰੀ ਹੈ ਪਾਕਿਸਤਾਨ ਬੇਸਡ ਬੰਦੇ ਹੀ ਇਹਨੂੰ ਬਾਰ-ਬਾਰ ਪੁਸ਼ ਕਰ ਰਹੇ ਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ